ਲਈ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਜੀਜਾ ਸਾਲਾ ਫਸ ਚੁੱਕੇ ਨੇ ਤੇ ਦੋਵਾਂ ਦੀ ਅੱਜ ਅਰਜ਼ੀਆਂ ਤੇ ਸੁਣਵਾਈਆਂ ਹੋਣੀਆਂ, ਦੇਖੋ।
ਹਾਂਜੀ, ਦੇਖੋ ਜਿਹੜਾ ਅਸਲ ਕੀ ਸੀ ਨਾ ਜੀ, ਇਹ ਇਹ ਚੱਲੀ ਤਾਂ ਮਤਲਬ ਪਿਛਲੇ ਸਾਲ ਦਾ ਹੀ ਜਾਂਦਾ ਦੋ ਹਜ਼ਾਰ ਚੌਵੀ ਦਾ, ਕਿਉਂਕਿ ਦੋ ਦਸੰਬਰ ਨੂੰ ਜਿਹੜੇ ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਤੋਂ ਮਤਲਬ ਫੈਸਲੇ ਹੋਏ ਸੀਗੇ, ਕੁਝ ਲੋਕ ਤਾਂ ਉਹ ਫੈਸਲਿਆਂ ਦੇ ਨਾਲ ਸਹਿਮਤ ਨਹੀਂ ਹਨ।
ਜੀ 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 ਜੀ।
ਉਹ ਲੋਕਾਂ ਕੁਝ ਲੋਕ ਉਹ ਨੇ ਜਿਹੜੇ ਉਹਦੇ ਨਾਲ ਸਹਿਮਤ ਨੇ, ਕੁਝ ਲੋਕ ਉਹ ਨੇ ਜਿਨ੍ਹਾਂ ਨੂੰ ਮਤਲਬ ਵੀ ਜੋ ਫੈਸਲੇ ਕੀਤੇ ਨੇ ਉਹ ਪੱਖਪਾਤ ਦੇ ਆਧਾਰ ਤੇ ਕੀਤੇ ਨੇ, ਇਸ ਤਰ੍ਹਾਂ ਦੇ ਕਹਿਣ ਵਾਲੇ ਲੋਕ ਵੀ ਨੇ। ਇਸੇ ਦੇ ਦੌਰਾਨ ਮਤਲਬ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਾਇਰਿੰਗ ਵੀ ਹੋਈ ਸੀ ਦਸੰਬਰ ਦੇ ਵਿੱਚ।
ਜੀ ਜੀ
ਜਿਹੜੀ ਉਹ ਫਾਇਰਿੰਗ ਹੋਈ ਸੀ ਉਹ ਭਾਈ ਨਰਾਇਣ ਸਿੰਘ ਚੌੜਾ ਨੇ ਕੀਤੀ ਸੀ, ਉਹਦੇ ਉੱਤੇ ਪਰਚਾ ਦਰਜ ਹੋਇਆ ਸੀਗਾ ਤੇ ਉਹ ਜੇਲ੍ਹ ਦੇ ਵਿੱਚ ਵੀ ਦੋ ਢਾਈ ਮਹੀਨੇ ਤਿੰਨ ਮਹੀਨੇ ਲਾ ਕੇ ਆਏ ਨੇ। ਉਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਹੋਈ ਸੀ। ਗੱਲ ਕਰਦੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੀ ਉਹ ਪੁਲਿਸ ਦੀ ਜਾਂਚ ਹੋਈ ਆ ਉਹਦੇ ਨਾਲ ਸਹਿਮਤ ਨਹੀਂ ਹੋਏ, ਮਤਲਬ ਉਹ ਚਾਹੁੰਦੇ ਆ ਵੀ ਇਹ ਜਿਹੜੀ ਇਨਵੈਸਟੀਗੇਸ਼ਨ ਹੈ ਇਹਦੀ ਇੱਕ ਨਿਰਪੱਖ ਜਾਂਚ ਏਜੰਸੀ ਤੋਂ ਕਰਵਾਈ ਜਾਵੇ, ਜਾਂ ਤਾਂ ਐਨ ਆਈ ਏ ਜਿਹੜੀ ਉਹ ਹੁੰਦੀ ਹੈ ਤੇ ਜਾਂ ਸੀ ਬੀ ਆਈ ਵਗੈਰਾ ਤੋਂ ਹੋਵੇ ਜਾਂ ਕੋਈ ਹੋਰ ਵੱਡੀ, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ ਉਹਨਾਂ ਤੋਂ ਜਾਂਚ ਕਰਾਉਣਾ ਚਾਹੁੰਦੇ ਹੋ।
ਜੀ।
ਇਸ ਕਰਕੇ ਉਹਨਾਂ ਨੇ ਉਹ ਰਿਟ ਪਟੀਸ਼ਨ ਪਾਈ ਹੋਈ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ, ਜਿਹਦੀ ਤਰੀਕ ਦਰ ਤਰੀਕ ਪੈਂਦੀ ਹੈ। ਮਤਲਬ ਅੱਜ ਸ਼ਾਇਦ ਉਹਨਾਂ ਦੀ ਤਰੀਕ ਹੈਗੀ ਹੈ ਵੀ ਜਿਹਦੇ ਵਿੱਚ ਮਤਲਬ ਮਾਨਯੋਗ ਜੱਜ ਸਾਹਿਬ ਉਹਨਾਂ ਦੀ ਤਰੀਕ ਦੇ ਉੱਤੇ ਕੀ ਫੈਸਲਾ ਕਰਦੇ ਨੇ, ਉਹਨਾਂ ਦੀ ਜਿਹੜੀ ਰਿਟ ਪਟੀਸ਼ਨ ਪਾਈ ਹੈ ਉਹਨੂੰ ਅਸੈਪਟ ਕਰਦੇ ਨੇ ਜਾਂ ਰਿਜੈਕਟ ਕਰਦੇ ਨੇ। ਜੇ ਤਾਂ ਅਸੈਪਟ ਕਰਕੇ ਮਤਲਬ ਜਾਂਚ ਨੂੰ ਕੋਈ ਬਦਲਤੀ ਤਾਂ ਤਾਂ ਉਹ ਜਾਂਚ ਫਿਰ ਏਜੰਸੀ ਕਰੂਗੀ, ਜੇ ਰਿਜੈਕਟ ਕਰਤੀ ਤਾਂ ਫਿਰ ਜਿਹੜੀ ਪੰਜਾਬ ਪੁਲਿਸ ਦੀ ਜਾਂਚ ਹੈ ਉਹ ਸਹੀ ਹੋਊਗੀ। ਉਹ ਦੇਖੋ ਵੀ ਹੁਣ ਘੰਟੇ ਦੋ ਘੰਟੇ ਚਾਰ ਘੰਟਿਆਂ ਦੇ ਵਿੱਚ ਪਤਾ ਲੱਗ ਜੂ ਮਾਨਯੋਗ ਹਾਈ ਕੋਰਟ ਦਾ ਕੀ ਫੈਸਲਾ ਆਉਂਦਾ। ਇਸੇ ਤਰ੍ਹਾਂ ਹੀ ਦੂਜੀ ਗੱਲ ਹੈ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਉਹ ਜਿਹੜੀ ਆਮਦਨ ਤੋਂ ਵੱਧ ਉਹਨਾਂ ਦੇ ਉੱਤੇ ਕੇਸ ਪਾਇਆ ਗਿਆ, ਉਹਦੇ ਤਹਿਤ ਅੱਜ ਉਹਨਾਂ ਦੀ ਬੇਲ ਹੈਗੀ ਹੈ, ਬੇਲ ਦੀ ਡੇਟ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ। ਜਿਹੜੀ ਜੁਡੀਸ਼ੀਅਲ ਜੁਡੀਸ਼ੀਅਲ ਕਸਟਡੀ ਦੀ ਡੇਟ ਹੈ ਉਹ ਤਾਂ ਦੋ ਅਗਸਤ ਹੈ, ਤੇ ਜਿਹੜੀ ਇਹ ਮਤਲਬ ਹਾਈ ਕੋਰਟ ਦੇ ਵਿੱਚ ਵੈਸੇ ਬੇਲ ਦੀ ਆਪਾਂ ਐਪਲੀਕੇਸ਼ਨ ਲਾਉਂਦਾ ਜਦੋਂ ਕੋਈ ਵੀ ਅਕਿਊਜ਼ਡ ਹੁੰਦਾ, ਜਿਹੜੀ ਉਹਦੀ ਡੇਟ ਹੈ ਉਹ ਅੱਜ ਉਹਦੇ ਉੱਤੇ ਦੇਖੋ ਕੀ ਬਹਿਸਬਾਜ਼ੀ ਹੁੰਦੀ ਹੈ, ਕੀ ਮਤਲਬ ਡੇਟ ਪੈਂਦੀ ਹੈ ਜਾਂ ਕੋਈ ਫੈਸਲਾ ਹੁੰਦਾ, ਇਹਦੇ ਬਾਰੇ ਵੀ ਮਤਲਬ ਉਹਦੇ ਉੱਤੇ ਇੱਕ ਕਾਰਵਾਈ ਹੋਣੀ ਹੈ।
ਜੀ।
ਦੇਖੋ ਮਤਲਬ ਕੁਝ ਸਮੇਂ ਬਾਅਦ ਉਹਦਾ ਵੀ ਪਤਾ ਲੱਗ ਜੂ। ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਨੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਅੱਜ ਉਹਨਾਂ ਦੀ ਵੀ ਬੇਲ ਦੇ ਉੱਤੇ ਸ਼ਾਇਦ ਕੋਈ ਸੁਣਵਾਈ ਹੈਗੀ ਆ।
ਜੀ ਜੀ
ਦੇਖੋ ਵੀ ਮਾਨਯੋਗ ਜੱਜ ਸਾਹਿਬ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਕਰਦੇ ਨੇ, ਕਿਉਂਕਿ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਜੋ ਆਪਾਂ ਲਗਾ ਕੇ ਮਤਲਬ ਉਹ ਜੇਲ੍ਹ ਦੇ ਅੰਦਰ ਨੇ ਡਿਬਰੂਗੜ੍ਹ, ਤੇ ਲੋਕਾਂ ਨੇ ਉਹਨਾਂ ਨੂੰ ਮਤਲਬ ਅੰਦਰ ਬੈਠਿਆਂ ਨੂੰ ਹੀ ਖਡੂਰ ਸਾਹਿਬ ਤੋਂ ਪਾਰਲੀਮੈਂਟ ਮੈਂਬਰ ਜਿੱਤਿਆ ਕੇ ਸਭ ਤੋਂ ਵੱਧ ਵੋਟਾਂ ਨਾਲ ਭੇਜਿਆ ਹੋਇਆ। ਦੇਖੋ ਹੁਣ ਮਾਨਯੋਗ ਕੋਰਟਾਂ ਉਹਦੇ ਉੱਤੇ ਕੀ ਮਤਲਬ ਦਿਸ਼ਾ ਨਿਰਦੇਸ਼ ਦਿੰਦੀਆਂ ਨੇ ਜਾਂ ਕੀ ਫੈਸਲਾ ਲੈਂਦੀਆਂ ਨੇ, ਇਹ ਥੋੜਾ ਜਿਹਾ ਦੋ ਤਿੰਨ ਘੰਟਿਆਂ ਦੇ ਵਿੱਚ ਹੀ ਆਪਾਂ ਨੂੰ ਸਾਰੀ ਗੱਲ ਸਾਹਮਣੇ ਆ ਜਾਣੀ।
ਡਾਕਟਰ ਸਾਹਿਬ, ਤੁਹਾਡੀ ਦੋਨਾਂ ਅਪਡੇਟਾਂ ਦੇ ਮੇਰੇ ਵੱਲੋਂ ਸਵਾਲ ਖੜਾ ਹੁੰਦਾ ਹੈ। ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਠੀਕ ਹੈ ਅੱਜ ਪਟੀਸ਼ਨ ਲੱਗੀ ਹੋਈ ਹੈ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਭਾਈ ਅੰਮ੍ਰਿਤਪਾਲ ਦੀ ਪਟੀਸ਼ਨ ਅਰਜ਼ੀ ਪਿਛਲੀ ਵਾਰ ਖਾਰਜ ਹੋ ਚੁੱਕੀ ਹੈ, ਅੱਜ ਫਿਰ ਲੱਗ ਗਈ ਹੈ ਤਰੀਕ ਅੱਜ ਉਹਨਾਂ ਦੀ, ਪਹਿਲਾਂ ਇੱਕ ਵਾਰ ਖਾਰਜ ਕਰ ਚੁੱਕੀ ਹੈ ਹਾਈ ਕੋਰਟ ਨੇ ਜ਼ਮਾਨਤ ਅਰਜ਼ੀ। ਤੇ ਦੂਸਰਾ ਜਿਵੇਂ ਕਿ ਤੁਸੀਂ ਦੱਸਿਆ ਵਿਕਰਮ ਮਜੀਠੀਆ ਦੇ ਦੋ ਪਹਿਲੂਆਂ ਤੇ ਅੱਜ ਗੱਲ ਹੋਣੀ ਹੈ। ਇੱਕ ਤਾਂ ਉਹਨਾਂ ਦੇ ਵਕੀਲ ਦਾ ਬੜਾ ਤਗੜਾ ਬਿਆਨ ਆ ਗਿਆ ਸਵੇਰੇ ਹੀ ਕਿ ਅੱਜ ਅਸੀਂ ਮਜੀਠੀਆ ਸਾਹਿਬ ਦੀ ਬੇਲ ਲੈ ਕੇ ਛੱਡਾਂਗੇ, ਸਾਡੇ ਕੋਲ ਸਬੂਤ ਨੇ ਬੜੇ ਵੱਡੇ ਅਹਿਮ ਸਬੂਤ ਸਾਡੇ ਅੱਜ ਅਸੀਂ ਪੇਸ਼ ਕਰਨ ਜਾ ਰਹੇ ਹਾਂ। ਚਲੋ ਮੰਨ ਲੈਂਦੇ ਹਾਂ ਵੀ ਵਕੀਲਾਂ ਕੋਲ ਸਬੂਤ ਹੋ ਵੀ ਸਕਦੇ ਨੇ, ਪਰ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਵੀ ਦੋ ਤਰੀਕ ਤੱਕ ਦੀ ਨਿਆਂਇਕ ਹਿਰਾਸਤ ਹੈ। ਜੇ ਨਿਆਂਇਕ ਹਿਰਾਸਤ ਦੋ ਤਰੀਕ ਤੱਕ ਦੀ ਹੈ ਤਾਂ ਫਿਰ ਵਕੀਲ ਝੂਠੇ ਪੈ ਰਹੇ, ਫਿਰ ਬੇਲ ਜੱਜ ਸਾਹਿਬ ਦੇ ਹੀ ਨਹੀਂ ਸਕਦੇ।
ਨਹੀਂ ਨਹੀਂ, ਐ ਨਹੀਂ ਹੁੰਦਾ ਜੀ। ਉਹ ਤਾਂ ਜਿਹੜਾ ਚਲਾਨ ਪੇਸ਼ ਹੋਣ ਤੱਕ ਚੌਦਾਂ ਚੌਦਾਂ ਦਿਨਾਂ ਦੀਆਂ ਤਰੀਕਾਂ ਨੇ, ਉਹ ਰੈਗੂਲਰ ਪੈਂਦੀਆਂ ਰਹਿੰਦੀਆਂ ਨੇ।
ਜੀ।
ਤੇ ਜਦੋਂ ਮਤਲਬ ਬੰਦੇ ਦੀ ਬੇਲ ਮਾਨਯੋਗ ਹਾਈ ਕੋਰਟ ਵੱਲੋਂ ਦਿੱਤੀ ਜਾਂਦੀ ਹੈ ਤਾਂ ਫਿਰ ਜਿਹੜੀ ਉਹ ਚੌਦਾਂ ਦਿਨਾਂ ਵਾਲੀ ਹੈ ਉਹ ਫਿਰ ਲੰਮੀ ਪੈ ਜਾਂਦੀ ਹੁੰਦੀ ਹੈ। ਉਹ ਵੱਖਰਾ ਹੀ ਸਿਸਟਮ ਹੁੰਦਾ, ਉਹ ਤਾਂ ਮਤਲਬ ਇੱਕ ਨਿਆਂਇਕ ਹਿਰਾਸਤ ਤੋਂ ਹੁੰਦੀ ਹੈ, ਉਹ ਕੋਈ ਉਹਦਾ ਬੇਲ ਨਾਲ ਕੋਈ ਸੰਬੰਧ ਨਹੀਂ ਹੁੰਦਾ। ਬੇਲ ਤਾਂ ਮਾਨਯੋਗ ਹਾਈ ਕੋਰਟ ਨੇ ਦੇਣੀ ਹੁੰਦੀ ਹੈ, ਉਹ ਦੇ ਸਕਦੇ ਆ। ਜੇ ਉਹਨਾਂ ਨੇ ਬੇਲ ਦਿੱਤੀ, ਜਿਹੜੀ ਉਹ ਦੋ ਤਰੀਕ ਵਾਲੀ ਹੈ ਉਸ ਤੋਂ ਬਾਅਦ ਉਹ ਫਿਰ ਮਤਲਬ ਲੰਬੀ ਪੈ ਜੂਗੀ, ਉਹਦਾ ਕੋਈ ਤਰੀਕ ਖਾਸ ਗੱਲ ਨਹੀਂ ਹੁੰਦੀ। ਇਹ ਮਾਨਯੋਗ ਕੋਰਟਾਂ ਦਾ ਇੱਕ ਪ੍ਰੋਸੈਸ ਹੁੰਦਾ ਜਿਹੜਾ ਮਤਲਬ ਚੱਲਦਾ ਰਹਿੰਦਾ।
ਕਿਉਂਕਿ ਅਜੇ ਡੀਜੀਪੀ ਪੰਜਾਬ ਜੇਲ੍ਹਾਂ ਨੇ ਵੀ ਲਿਖਤੀ ਯਾਨੀ ਕਿ ਕੋਰਟ ਦੇ ਵੀ ਦੇਣਾ ਹੈ ਕਿ ਉਹਨਾਂ ਦੀ ਬੈਰਕ ਬਦਲੀ ਕਰਨੀ ਹੈ ਕਿ ਨਹੀਂ, ਅੱਜ ਇਸ ਤੇ ਵੀ ਫੈਸਲਾ ਆਉਣਾ ਹੈ।
ਹਾਂਜੀ, ਦੇਖੋ ਫਿਰ ਉਹ ਮਾਨਯੋਗ ਕੋਰਟਾਂ ਵੱਲੋਂ ਆਦੇਸ਼ ਸੀਗੇ ਡੀਜੀਪੀ ਮਤਲਬ ਜੇਲ੍ਹਾਂ ਨੂੰ ਵੀ ਭਾਈ ਤੁਸੀਂ ਜੋ ਵੀ ਕੋਈ ਜੇਲ੍ਹ ਮੈਨੂਅਲ ਹੈ ਉਹਦੇ ਮੁਤਾਬਕ ਹੈ, ਜਾਂ ਕੋਈ ਤੁਸੀਂ ਧੱਕਾ ਤਾਂ ਨਹੀਂ ਕਰ ਰਹੇ, ਜਾਂ ਕੋਈ ਅਗਲਾ ਮਤਲਬ ਸਪੈਸ਼ਲ ਤਾਂ ਨਹੀਂ, ਮਗਰ ਇਹ ਸਾਰੀਆਂ ਜਿਹੜੀਆਂ ਇਹਦੀਆਂ ਰਿਪੋਰਟਾਂ ਨੇ ਉਹ ਉੱਥੇ ਅੱਜ ਜੱਜ ਸਾਹਿਬ ਦੇ ਟੇਬਲ ਤੇ ਟਿਕਣਗੀਆਂ। ਉਸ ਤੋਂ ਬਾਅਦ ਉਹ ਉਹਨਾਂ ਨੂੰ ਪੜ੍ਹਨਗੇ, ਉਸ ਤੋਂ ਬਾਅਦ ਦੇਖੋ ਕੀ ਫੈਸਲਾ ਕਰਦੇ ਵੀ ਉਹਨਾਂ ਨੂੰ ਕਿਸ ਤਰ੍ਹਾਂ ਲੱਗਦਾ, ਕਿਉਂਕਿ ਜੁਡੀਸ਼ਰੀ ਇਹ ਇਹ ਮਤਲਬ ਸੁਤੰਤਰ ਸੰਸਥਾ ਹੁੰਦੀ ਹੈ, ਇਹਦੇ ਉੱਤੇ ਕਿਸੇ ਦਾ ਕੋਈ ਪ੍ਰੈਸ਼ਰ ਜਾਂ ਦਬਾਅ ਨਹੀਂ ਚੱਲਦਾ ਹੁੰਦਾ, ਨਾ ਸਰਕਾਰ ਦਾ ਚੱਲਦਾ ਹੁੰਦਾ, ਨਾ ਕਿਸੇ ਦਾ ਚੱਲਦਾ ਹੁੰਦਾ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਮੁੱਖ ਮੰਤਰੀ ਹੈ, ਚਾਹੇ ਕੋਈ ਪ੍ਰਧਾਨ ਮੰਤਰੀ ਹੈ। ਇਹ ਸਾਡਾ ਸੁਤੰਤਰ ਸਿਸਟਮ ਹੈਗਾ, ਉਹਦੇ ਵਿੱਚ ਜੋ ਉਹਨਾਂ ਨੂੰ ਠੀਕ ਲੱਗੂਗਾ ਕਾਇਦੇ ਕਾਨੂੰਨ ਦੇ ਮੁਤਾਬਕ, ਉਹਦੇ ਮੁਤਾਬਕ ਉਹ ਫੈਸਲਾ ਜਿਹੜਾ ਉਹ ਸੁਣਾ ਦੇਣਗੇ।
ਹੁਣ ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਔਰਤ ਦੀ ਗੱਲ ਕੀਤੀ ਸੀ ਸਟਾਰਟਿੰਗ ਦੇ ਵਿੱਚ, ਮੈਂ ਉਸ ਤੇ ਵੀ ਆ ਜਾਂਦਾ ਕਿ ਇੱਕ ਔਰਤ ਦੋ ਰਿਸ਼ਤੇ 'ਚ ਫਸ ਗਈ, ਇੱਕ ਪਾਸੇ ਪਤਨੀ ਦਾ ਰੂਪ ਹੈ ਤੇ ਇੱਕ ਪਾਸੇ ਭੈਣ ਦਾ। ਬੀਬਾ ਹਰਸਿਮਰਤ ਕੌਰ ਬਾਦਲ ਯਾਨੀ ਕਿ ਕੱਲ ਬੀਤੇ ਕੱਲ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ, ਤਾਂ ਉਹਨਾਂ ਨੇ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਹਿੰਦੀ ਮੈਂ ਵੈਸੇ ਨਤਮਸਤਕ ਹੋਣੀ ਆਈ ਹਾਂ, ਪਰ ਮੈਂ ਅਰਦਾਸਾਂ ਜ਼ਰੂਰ ਕੀਤੀਆਂ ਨੇ ਵੀ ਕੱਲ ਵਿਕਰਮ ਮਜੀਠੀਆ ਦੀ ਬੇਲ ਵੀ ਹੈ ਤੇ ਮੈਂ ਸੁਖਬੀਰ ਬਾਦਲ ਸਾਹਿਬ ਦੀ ਵੀ ਯਾਨੀ ਕਿ ਚਾਹੁੰਦੀ ਹਾਂ ਵੀ ਇਨਕੁਆਰੀ ਅੱਗੇ ਜਲਦੀ ਯਾਨੀ ਕਿ ਉਹਦਾ ਕੋਈ ਨਾ ਕੋਈ ਨਿਬੇੜਾ ਹੋਏ, ਕਿਉਂਕਿ ਕਹਿੰਦੀ ਵੀ ਅਸੀਂ ਆਪਣੇ ਇਸ ਚੱਕਰ ਦੇ ਬਹੁਤ ਜ਼ਿਆਦਾ ਅਸੀਂ ਉਲਝੇ ਹੋਏ ਹਾਂ, ਖਾਸ ਕਰ ਮਜੀਠੀਆ ਸਾਹਿਬ ਦੀ ਗੱਲ ਕਰੀਏ ਤਾਂ।
ਬਹਿ ਜਾ ਦੋ ਮਿੰਟ।
ਦੇਖੋ ਜੀ, ਕੋਈ ਵੀ ਪਰਿਵਾਰ, ਕਿਸੇ ਵੀ ਬੰਦੇ ਦੇ ਉੱਤੇ ਜਦੋਂ ਕੋਈ ਇਸ ਤਰ੍ਹਾਂ ਦਾ ਜਦੋਂ ਕੋਈ ਕਾਨੂੰਨੀ ਦਾਅ ਦੇ ਵਿੱਚ ਫਸ ਜਾਂਦਾ, ਫਿਰ ਸਾਰਾ ਕੁਝ ਹੀ ਹੁੰਦਾ ਹੈਗਾ, ਚਾਹੇ ਨਾਰਮਲ ਬੰਦਾ, ਚਾਹੇ ਕੋਈ ਵੱਡਾ ਬੰਦਾ, ਚਾਹੇ ਮੰਤਰੀ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਕੋਈ ਵੀ ਇਹਦੇ ਵਿੱਚ ਜਦੋਂ ਵੀ ਕਿਸੇ ਦੇ ਉੱਤੇ ਕੋਈ ਕਾਨੂੰਨ ਦਾ ਪੰਜਾ ਚੱਲਦਾ ਹੈਗਾ, ਉਹ ਥੋੜੀ ਜਿਹੀ ਫਿਰ ਡਿਪਰੈਸ਼ਨ, ਟੈਨਸ਼ਨ ਤਾਂ ਹੁੰਦੀ ਹੈ, ਚਾਹੇ ਸਾਰੇ ਪਰਿਵਾਰ ਨੂੰ, ਭੈਣ ਭਰਾ ਨੂੰ ਵੀ ਹੁੰਦੀ ਹੈ, ਪਤੀ ਪਤਨੀ ਨੂੰ ਵੀ ਹੁੰਦੀ ਹੈ, ਚਾਚੇ ਤਾਇਆਂ ਨੂੰ, ਹਰ ਇੱਕ ਨੂੰ ਹੁੰਦੀ ਹੈ। ਜਦੋਂ ਵੀ ਕੋਈ ਕਿਸੇ ਦੇ ਚੱਕਰ ਜੇਲ੍ਹ ਦੇ ਵਿੱਚ ਅੰਦਰ ਹੁੰਦਾ, ਕੋਸ਼ਿਸ਼ ਹਰ ਇੱਕ ਦੀ ਇਹੀ ਹੁੰਦੀ ਹੈ ਵੀ ਸਾਡਾ ਬੰਦਾ ਜਲਦੀ ਬਾਹਰ ਆਵੇ, ਸਾਡਾ ਭੈਣ ਭਰਾ ਬਾਹਰ ਆਵੇ, ਤਾਂ ਕਿ ਮਤਲਬ ਜਿਹੜੀ ਉਹ ਖੁੱਲੀ ਹਵਾ ਖੁੱਲੀ ਹਵਾ ਦੇ ਵਿੱਚ ਆਪਣੀ ਜ਼ਿੰਦਗੀ ਹੈ ਉਹ ਗੁਜ਼ਾਰ ਸਕੇ। ਇਹ ਗੱਲ ਕਰ ਇਹ ਹੈ ਨਾ ਵੀ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਜਿਹੜੀਆਂ ਪਹਿਲਾਂ ਦੀਆਂ ਸਰਕਾਰਾਂ ਜਾਂ ਸਾਡੀਆਂ ਹੋਣ ਵਾਲੀਆਂ ਸਰਕਾਰਾਂ ਨੇ ਜਾਂ ਸਾਬਕਾ ਸਰਕਾਰਾਂ ਨੇ, ਮਤਲਬ ਇਹਨਾਂ ਸਾਰੀਆਂ ਨੇ ਜਿਹੜੇ ਆਪਦੀਆਂ ਸਿਆਸਤਾਂ ਨੇ ਉਹ ਜੇਲ੍ਹਾਂ ਤੇ ਗੋਲੀਆਂ ਦੇ ਉੱਤੇ ਕੀਤੀਆਂ। ਮਨੁੱਖਤਾ ਦੀ ਭਲਾਈ ਵਾਸਤੇ ਪਿਛਲੀਆਂ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤੇ। ਜੇ ਉਹਨਾਂ ਨੇ ਕੀਤੇ ਹੁੰਦੇ ਤਾਂ ਆ ਜਿਹੜੀਆਂ ਨੌਬਤਾਂ ਨਾ ਆਉਂਦੀਆਂ ਸਾਰੀਆਂ ਸਰਕਾਰਾਂ ਨੂੰ, ਕਿਉਂਕਿ ਇਹ ਅੱਜ ਕਦੇ ਕੋਈ ਪਾਰਟੀ ਸਰਕਾਰ ਚ ਆ ਜਾਂਦੀ ਹੈ, ਕਦੇ ਕੋਈ ਪਾਰਟੀ ਸਰਕਾਰ ਆ ਜਾਂਦੀ ਹੈ। ਲੋਕਾਂ ਦੀ ਜਿਹੜੀ ਆਜ਼ਾਦੀ ਆ ਉਹਦੇ ਉੱਤੇ ਡੰਡਾ ਨਹੀਂ ਚਲਾਉਣਾ ਚਾਹੀਦਾ, ਜਾਂ ਡੰਡੇ ਵਰਗੇ ਬਿਆਨ ਨਹੀਂ ਦੇਣੇ ਚਾਹੀਦੇ, ਜਾਂ ਫੜ ਕੇ ਜੇਲ੍ਹਾਂ ਗੋਲੀਆਂ ਦਾ ਸ਼ਿਕਾਰ ਲੋਕਾਂ ਨੂੰ ਨਹੀਂ ਬਣਾਇਆ ਜਾਣਾ ਚਾਹੀਦਾ। ਮਤਲਬ ਲੋਕਾਂ ਦੀ ਭਲਾਈ ਵਾਸਤੇ ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ। ਲੋਕ ਨੁਮਾਇੰਦੇ ਤਾਂ ਚੁਣਦੇ ਹੁੰਦੇ ਆ ਵੀ ਸਾਡੇ ਫਾਇਦੇ ਕਰਨਗੇ। ਗੱਲ ਕਰ, ਬਦਕਿਸਮਤੀ ਹੈ ਵੀ ਪੰਦਰਾਂ ਵੀਹ ਸਾਲ ਤੋਂ ਸਾਡੇ ਰਾਜਨੀਤਿਕ ਲੋਕ ਨੇ, ਉਹਨਾਂ ਦਾ ਟ੍ਰੈਂਡ ਬਣ ਗਿਆ ਵੀ ਲੋਕਾਂ ਦੇ ਉੱਤੇ ਡੰਡਾ ਭਰਾਓ, ਲੋਕਾਂ ਦੇ ਉੱਤੇ ਗੋਲੀ ਚਲਾਓ, ਲੋਕਾਂ ਨੂੰ ਜੇਲ੍ਹਾਂ ਦੇ ਅੰਦਰ ਕਰੋ।
ਜੀ।
ਤੇ ਫਿਰ ਜਦੋਂ ਇਹਨਾਂ ਦੇ ਉੱਤੇ ਥੋੜਾ ਜਿਹਾ ਕਈ ਵਾਰੀ ਆਪਦੇ ਉੱਤੇ ਵੀ ਉਹ ਪ੍ਰੈਸ਼ਰ ਆ ਪੈਂਦਾ, ਉਹ ਕਾਨੂੰਨ ਲਾਗੂ ਹੋ ਜਾਂਦਾ, ਫਿਰ ਆਪਦੇ ਵਾਰੀ ਥੋੜਾ ਜਿਹਾ ਨਾ ਇਹ ਦਿੱਕਤਾਂ ਮਹਿਸੂਸ ਕਰਦੇ ਨੇ। ਗੱਲ ਕਰ, ਉਦੋਂ ਜਦੋਂ ਲੋਕਾਂ ਦੇ ਉੱਤੇ ਇਹ ਕਾਨੂੰਨ ਮਤਲਬ ਇਸ ਤਰ੍ਹਾਂ ਦੇ ਮੜੇ ਜਾਂਦੇ ਨੇ, ਉਦੋਂ ਇਹ ਲੋਕ ਮਤਲਬ ਆਪਦੀ ਇਹ ਜਿਹੜੀ ਸ਼ਾਹੀ ਸ਼ਕਤੀ ਹੁੰਦੀ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ।
ਪਰ ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਠੀਕ ਹੈ, ਵਿਕਰਮ ਮਜੀਠੀਆ ਦੇ ਆਮਦਨ ਤੋਂ ਵੱਧ ਦਾ ਮਾਮਲਾ ਪਾਇਆ ਗਿਆ ਵਿਜੀਲੈਂਸ ਦੇ ਵੱਲੋਂ, ਪਰ ਜੇਕਰ ਦੇਖਿਆ ਜਾਏ ਹੁਣ ਤੱਕ ਡੇਢ ਤੋਂ ਦੋ ਮਹੀਨੇ ਦਾ ਸਮਾਂ ਬੀਤ ਗਿਆ, ਪਰ ਵਿਜੀਲੈਂਸ ਦੇ ਵੱਲੋਂ ਕੋਈ ਠੋਸ ਸਬੂਤ ਨਹੀਂ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ। ਮੰਨਦੇ ਆ ਵੀ ਉਹਨਾਂ ਦੀ ਨਿਆਇਕ ਹਿਰਾਸਤ ਹੈ ਉਹ ਵੱਧ ਰਹੀ ਹੈ ਚੌਦਾਂ ਦਿਨ ਦੀ, ਉਹਦੇ ਕੋਈ ਦੋ ਰਾਏ ਨਹੀਂ ਹੈ। ਅਤੇ ਜਿਹੜੇ ਰਿਮਾਂਡ ਹੋਏ ਨੇ ਉਹਨਾਂ ਦੇ ਵਿੱਚ ਕੋਈ ਖਾਸ ਨਿਕਲ ਕੇ ਨਹੀਂ ਆਇਆ। ਤੁਹਾਨੂੰ ਲੱਗਦਾ ਨਹੀਂ ਵਿਕਰਮ ਮਜੀਠੀਆ ਦੀ ਜ਼ਮਾਨਤ ਕਿਤੇ ਨਾ ਕਿਤੇ ਲੈ ਸਕਦੀ ਹਾਈ ਕੋਰਟ ਅੱਜ?
ਦੇਖੋ ਜੀ, ਉਹ ਤਾਂ ਫਿਰ ਹੁਣ ਆਪਾਂ ਤਾਂ ਇਹਦੇ ਉੱਤੇ ਕੋਈ ਇਸ ਤਰ੍ਹਾਂ ਦਾ ਕਮੈਂਟ ਨਹੀਂ ਨਾ ਕਰ ਸਕਦੇ, ਕਿਉਂਕਿ ਇਹ ਕੋਰਟ ਦੇ ਵਿੱਚ ਹੈ ਮਸਲਾ।
ਜੀ
ਜੇ ਉਹਨਾਂ ਨੇ ਕੋਈ ਸਬੂਤ, ਕੋਰਟਾਂ ਮਾਨਯੋਗ ਜਿਹੜੀਆਂ ਸਾਡੀਆਂ ਕੋਰਟਾਂ ਨੇ ਇਹ ਸਬੂਤਾਂ ਦੇ ਆਧਾਰ ਤੇ ਚੱਲਦੀਆਂ ਨੇ। ਜੇ ਸਰਕਾਰ ਜਾਂ ਸੀਬੀਆਈ ਕੋਈ ਸਬੂਤ ਪੇਸ਼ ਕਰ ਗਈ ਤਾਂ ਜਿਹੜੀ ਜ਼ਮਾਨਤ ਹੈ ਉਹ ਰਿਜੈਕਟ ਹੋ ਜੂ। ਜੇ ਨਾ ਕੋਈ ਪੇਸ਼ ਕਰ ਸਕੇ, ਉਹਨਾਂ ਨੇ ਕੋਈ ਵਧੀਆ ਆਪਦਾ ਜਿਹੜਾ ਕੋਈ ਪ੍ਰੂਫ ਹੈ ਉਹ ਪੇਸ਼ ਕਰਤਾ ਤਾਂ ਮੰਨ, ਕਿਉਂਕਿ ਮਾਨਯੋਗ ਕੋਰਟਾਂ ਦੇ ਵਿੱਚ ਨਾ ਸਰਕਾਰ ਨਾ ਆਮ ਆਦਮੀ, ਸਾਰਿਆਂ ਨੂੰ ਬਰਾਬਰ ਹੀ ਸਮਝਿਆ ਜਾਂਦਾ। ਜੇ ਉਹਨਾਂ ਦੇ ਜੇ ਕੋਈ ਵੀ ਪ੍ਰੂਫ, ਜਿਹਦੇ ਪ੍ਰੂਫ ਦੇ ਵਿੱਚ ਮਾਨਯੋਗ ਕੋਰਟਾਂ ਨੂੰ ਵੱਧ ਦਮ ਲੱਗੂਗਾ, ਉਹਨੂੰ ਜਿਹੜਾ ਉਹਦਾ ਬੈਨੀਫਿਟ ਦੇ ਦਿੰਦੀਆਂ ਹੁੰਦੀਆਂ ਨੇ। ਇਸ ਕਰਕੇ ਮਤਲਬ ਇਹਦੇ ਉੱਤੇ ਕੋਈ ਕਮੈਂਟ ਨਹੀਂ ਕੀਤਾ ਜਾਂਦਾ, ਕਿਉਂਕਿ ਮਾਨਯੋਗ ਕੋਰਟਾਂ ਦੇ ਵਿੱਚ ਸਾਰਾ ਜਿਹੜਾ ਫੈਸਲਾ ਦਾਰਮਦਾਰ ਹੁੰਦਾ ਉਹ ਮਾਨਯੋਗ ਜੱਜ ਸਾਹਿਬ ਦੀ ਜਿਹੜੀ ਸੋਚ ਹੁੰਦੀ ਹੈ ਉਹਦੇ ਉੱਤੇ ਡਿਪੈਂਡ ਹੁੰਦਾ, ਸੋਚ ਦੇ ਉੱਤੇ ਅਗਲੇ ਦੇ ਪ੍ਰੂਫ ਹੁੰਦੇ ਨੇ ਜਿਹੜੇ ਉਹ ਸੋਚੇ ਜਾਂਦੇ ਨੇ, ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਂਦਾ, ਉਹਨਾਂ ਦੇ ਉੱਤੇ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਜੱਜ ਸਾਹਿਬ ਜਿਸ ਤਰ੍ਹਾਂ ਫੈਸਲਾ ਕਰਦੇ ਉਹ ਸਰਬਮਾਨਿਆ ਹੁੰਦਾ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ, ਮੈਂ ਸੋਚਿਆ ਸੀ ਐਂਡ 'ਚ ਦੱਸਾਂਗਾ, ਤੇ ਤੁਹਾਨੂੰ ਹੁਣੇ ਦੱਸ ਦੇਣਾ। ਕੱਲ ਮੇਰੀ ਬੀਤੇ ਸ਼ਾਮ ਨੂੰ ਜੇਲ੍ਹ ਸੁਪਰਡੈਂਟ ਨਾਭਾ ਦੇ ਵਿੱਚ ਗੱਲਬਾਤ ਹੋਈ ਹੈ, ਜੇਲ੍ਹ ਸੁਪਰਡੈਂਟ ਨਾਲ ਹੀ, ਜਿੱਥੇ ਮਜੀਠੀਆ ਸਾਹਿਬ ਨੇ। ਤਾਂ ਮੈਂ ਦੱਸ ਦੇਣਾ, ਮੈਂ ਕਿਹਾ ਵੀ ਤੁਸੀਂ ਮਜੀਠੀਆ ਸਾਹਿਬ ਦੀ ਰਿਟ ਐਪਲੀਕੇਸ਼ਨ ਪਈ ਹੋਈ ਹੈ ਤੇ ਤੁਸੀਂ ਜੇਲ੍ਹ ਬੈਰਕ ਬਦਲੀ ਕਰ ਸਕਦੇ, ਕੀਤੀ ਕਿਉਂ ਨਹੀਂ? ਤਾਂ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਉਹ ਮੇਰੇ ਤੋਂ ਯੈਲੋ ਸਿਕਿਉਰਿਟੀ ਮੰਗਦੇ ਨੇ, ਮੈਂ ਯੈਲੋ ਸਿਕਿਉਰਿਟੀ ਨਹੀਂ ਦੇ ਸਕਦਾ, ਉਹ ਕੋਰਟ ਦੇ ਸਕਦੀ ਹੈ ਕਿਉਂਕਿ ਉਹ ਮੰਤਰੀ ਨੇ। ਤਾਂ ਇਹ ਯੈਲੋ ਸਿਕਿਉਰਿਟੀ ਕੀ ਹੁੰਦੀ ਹੈ ਜੇਲ੍ਹ 'ਚ, ਇਹ ਮੈਨੂੰ ਸੁਣ ਸਮਝ ਨਹੀਂ ਆ ਰਹੀ ਵੀ ਮੰਤਰੀਆਂ ਨੂੰ ਯੈਲੋ ਸਿਕਿਉਰਿਟੀ ਕਿਉਂ ਦਿੱਤੀ ਜਾ ਰਹੀ ਹੈ।
ਇਹ ਦੇਖੋ ਜੀ, ਜੇਲ ਇੱਕ ਜੇਲਾਂ ਦੇ ਵਿੱਚ ਇੱਕ ਨਾਰਮਲ ਹੁੰਦਾ, ਇੱਕ ਬੀ ਕਲਾਸ ਹੁੰਦੀ ਸੀ ਪਹਿਲਾਂ।
ਜੀ।
ਬੀ ਕਲਾਸ ਦੇ ਵਿੱਚ ਥੋੜਾ ਜਿਹਾ ਸਾਫ਼ ਸਫਾਈ ਹੁੰਦੀ ਸੀ, ਉੱਥੇ ਰੌਲਾ ਰੱਪਾ ਘੱਟ ਹੁੰਦਾ, ਉੱਥੇ ਮਤਲਬ ਹੁਣ ਤਾਂ ਠੀਕ ਹੈ ਵੀ ਖਬਰਾਂ ਖਬਰਾਂ ਸੁਣਨ ਵਾਸਤੇ ਹਰ ਇੱਕ ਥਾਂ ਹੀ ਸਿਸਟਮ ਹੈਗਾ ਹੈਗਾ। ਪਹਿਲਾਂ ਬੀ ਕਲਾਸ ਦੇ ਵਿੱਚ ਥੋੜਾ ਜਿਹਾ ਵੱਧ ਹੁੰਦਾ ਸੀਗਾ, ਬੀ ਕਲਾਸ ਦੇ ਵਿੱਚ ਬਰਤਨ ਵੀ ਠੀਕ ਹੁੰਦੇ ਸੀਗੇ। ਗੱਲ ਕਰ ਵੀ ਉਹ ਬੀ ਕਲਾਸ ਹੁਣ ਇਹ ਜੈਲੋ ਉਹਦੇ ਵਿੱਚ ਆ ਗਏ, ਉਹਦੇ ਵਿੱਚ ਹਾਈ ਪ੍ਰੋਫਾਈਲ ਬੰਦੇ ਹੁੰਦੇ ਸੀਗੇ। ਕੇਸ ਦੇ ਮੁਤਾਬਕ ਹੁੰਦਾ ਜੀ ਅਸਲ ਵੀ ਕਿਹਾ ਜਾ ਕੇਸ ਹੈ।
ਨਹੀਂ
ਜੇ ਹੁਣ ਬੰਦਾ ਤਾਂ ਮੰਤਰੀ ਕੋਈ ਰਿਹਾ ਹੁੰਦਾ, ਚਾਹੇ ਕੋਈ ਪ੍ਰਧਾਨ ਮੰਤਰੀ ਹੋਵੇ, ਜੇ ਉਹਦੇ ਪਰਚਾ ਡਰੱਗ ਦਾ, ਫਿਰ ਉਹ ਥੋੜਾ ਜਿਹਾ ਫਰਕ ਪੈ ਜਾਂਦਾ ਨਾ, ਮਤਲਬ ਉਸ ਹਿਸਾਬ ਨਾਲ ਜਿਹੜਾ ਉਹਦੇ ਜੇ ਕੋਈ ਰਾਜਨੀਤਿਕ ਪਰਚਾ ਹੈ ਉਹਦੇ ਮੁਤਾਬਕ ਹੁੰਦਾ ਹੈ। ਬੀ ਕਲਾਸ ਕਈ ਵਾਰੀ ਆਮ ਲੋਕਾਂ ਨੂੰ।
ਨਹੀਂ ਨਹੀਂ ਡਾਕਟਰ ਸਾਹਿਬ, ਜਦੋਂ ਜਦੋਂ ਇਹਨਾਂ ਨੇ ਆਪਣੇ ਟਾਈਮ ਪਰਚੇ ਦਿੱਤੇ ਉਦੋਂ ਆਮ ਲੋਕਾਂ ਲਈ ਜੇਲ੍ਹਾਂ ਨਹੀਂ ਸੀ? ਇਹ ਫਿਰ ਉਹ ਵੀ ਤਾਂ ਜੇਲ੍ਹ 'ਚ ਰਹਿ ਰਹੇ ਨੇ, ਆਮ ਕੈਦੀ, ਆਮ ਲੋਕ ਵੀ ਤਾਂ ਰਹਿ ਰਹੇ ਨੇ, ਹੋਰ ਵੀ ਤਾਂ ਰਹਿ ਰਹੇ ਹੈ।
ਫਿਰ ਉਹੀ ਤਾਂ ਗੱਲ ਹੈ ਨਾ ਜੀ, ਜਦੋਂ ਰਾਜਨੀਤਿਕ ਸੱਤਾ ਦੇ ਵਿੱਚ ਕੋਈ ਬੰਦਾ ਹੁੰਦਾ, ਮਤਲਬ ਉਦੋਂ ਉਹ ਉਹਦਾ ਫਰਜ਼ ਤਾਂ ਬਣਦਾ ਹੁੰਦਾ ਵੀ ਲੋਕਾਂ ਦਾ ਮੈਂ ਬੈਨੀਫਿਟ ਕਰਾਂ।
ਜੀ
ਗੱਲ ਕਰ ਸਰਕਾਰਾਂ ਦੇ ਵਿੱਚ ਇਹ ਟ੍ਰੈਂਡ ਚੱਲ ਗਿਆ ਵੀ ਲੋਕਾਂ ਨੂੰ ਸਹੂਲਤ ਦਾ ਦੇਣ ਦੀ ਬਜਾਏ ਲੋਕਾਂ ਨੂੰ ਜੇਲ੍ਹਾਂ, ਗੋਲੀਆਂ ਤੇ ਡੰਡੇ ਦੇ ਨਾਲ ਹੀ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ ਜੀ
ਇਹ ਇਹ ਅੱਜ ਤੋਂ ਨਹੀਂ, ਆਜ਼ਾਦੀ ਵੇਲੇ ਦਾ ਚੱਲੀ ਜਾਂਦਾ, ਕਿਉਂਕਿ ਆਜ਼ਾਦੀ ਵੇਲੇ ਵੀ ਸਾਡੇ ਜਿਹੜੇ ਚਾਚੇ ਬਾਪੂ ਹੋਰੀ ਸੀ ਉਹਨਾਂ ਨੇ ਬਾਰਾਂ ਲੱਖ ਮਰਡਰ ਕਰਵਾਤਾ ਸੀਗਾ।
ਜੀ
ਗੱਲ ਕਰ ਇਹ ਤਾਂ ਮਤਲਬ ਰਾਜਨੀਤਿਕ ਲੋਕਾਂ ਦੀਆਂ ਜਿਹੜੀਆਂ ਚਾਲਾਂ ਨੇ ਉਹ ਚੱਲਦੇ ਆਉਂਦੇ ਨੇ ਪਹਿਲਾਂ ਤੋਂ ਲੈ ਕੇ ਹੁਣ ਤੱਕ, ਚਾਹੇ ਅੰਗਰੇਜ਼ ਸੀ, ਪਾਲਿਸੀਆਂ ਉਹੀ ਚੱਲੀ ਜਾਂਦੀਆਂ ਨੇ ਜਿਹੜੀਆਂ, ਜਿੰਨਾ ਚਿਰ ਪਾਲਿਸੀਆਂ ਦੇ ਵਿੱਚ ਬਦਲਾਅ ਨਹੀਂ ਹੁੰਦਾ, ਆਮ ਲੋਕਾਂ ਦੇ ਉੱਤੇ ਜਿਹੜਾ ਮਤਲਬ ਸਿਆਸੀ ਕਹਿਰ, ਰਾਜਨੀਤਿਕ ਕਹਿਰ ਜਾਂ ਸਰਕਾਰੀ ਡੰਡਾ, ਪੁਲਿਸੀਆ ਤੰਤਰ ਲੋਕਾਂ ਦੇ ਉੱਤੇ ਇਸੇ ਤਰ੍ਹਾਂ ਹੀ ਜਿਹੜਾ ਡੰਡਾ ਵਰ੍ਹਾਉਂਦਾ ਰਹੂਗਾ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਵੀ ਅੱਜ ਮਾਨਯੋਗ ਕੋਰਟ ਕਿਸ ਨਤੀਜੇ ਪਹੁੰਚੇਗੀ? ਕਿਉਂਕਿ ਵਿਕਰਮ ਮਜੀਠੀਆ ਦੇ ਜਿਹੜੇ ਵਕੀਲ ਨੇ ਉਹ ਬਹੁਤ ਹਾਮੀ ਲੈ ਕੇ ਬੈਠੇ ਨੇ ਕਿ ਅਸੀਂ ਅੱਜ ਬੇਲ ਕਰਾ ਕੇ ਦਮ ਲਾਂਗੇ, ਤੇ ਉਧਰੋਂ ਸੁਖਬੀਰ ਬਾਦਲ ਦਾ ਵੀ ਇੱਕ ਆਣਾ ਹੈ ਤੇ ਅੰਮ੍ਰਿਤਪਾਲ ਤੇ ਵੀ ਆਣਾ, ਭਾਈ ਅੰਮ੍ਰਿਤਪਾਲ ਸਿੰਘ ਤੇ ਵੀ ਸੁਝਾਅ ਆਉਣਾ ਹੈ। ਤੇ ਤੁਹਾਨੂੰ ਕੀ ਲੱਗਦਾ, ਆਪਾਂ ਮਜੀਠੀਆ ਦਾ ਵੱਲ ਚੱਲਦੇ ਹਾਂ, ਕਿਉਂਕਿ ਮਜੀਠੀਆ ਜੀ ਸਾਡੇ ਪੰਜਾਬ ਦਾ ਇਸ ਸਮੇਂ ਟ੍ਰੈਂਡ ਚੱਲ ਰਹੇ ਨੇ ਖਬਰਾਂ ਦੇ ਵਿੱਚ, ਤੁਹਾਨੂੰ ਲੱਗਦਾ ਹੈ ਵੀ ਮਾਣਯੋਗ ਅਦਾਲਤ ਜਾਂ ਜੱਜ ਸੁਣਨਗੇ ਅੱਜ ਉਹਨਾਂ ਦੇ ਵਕੀਲਾਂ ਦੀ ਦਲੀਲਾਂ?
ਦੇਖੋ ਜੀ, ਗੱਲਾਂ ਤਾਂ ਦੋਨਾਂ ਮਾਨਯੋਗ ਕੋਰਟਾਂ ਦੇ ਵਿੱਚ ਗੱਲਾਂ ਦੋਨਾਂ ਧਿਰਾਂ ਦੀਆਂ ਸੁਣੀਆਂ ਜਾਂਦੀਆਂ, ਦੋਨਾਂ ਧਿਰਾਂ ਦੇ ਵਕੀਲਾਂ ਨੂੰ ਉਹ ਟਾਈਮ ਦਿੱਤਾ ਜਾਂਦਾ, ਉਹਨਾਂ ਦੀ ਬਹਿਸ ਹੁੰਦੀ ਹੈ। ਬਹਿਸ ਦੇ ਵਿੱਚੋਂ ਕਿਹਦਾ ਗੱਲ ਦੇ ਵਿੱਚ ਜੱਜ ਸਾਹਿਬ ਨੂੰ ਐ ਲੱਗਦਾ ਵੀ ਵੱਧ ਦਮ ਹੈ, ਤਾਂ ਉਸ ਬੰਦੇ ਨੂੰ ਉਹ ਮਤਲਬ ਰਿਲੀਫ ਦੇ ਦਿੰਦੇ ਨੇ।
ਜੀ।
ਜੇ ਉਹਨਾਂ ਨੂੰ ਐ ਲੱਗੇ ਵੀ ਇਹਦੇ ਜਿਹੜੇ ਬਹਿਸਬਾਜ਼ੀ ਕੀਤੀ ਹੈ ਵਕੀਲ ਸਾਹਿਬ ਨੇ, ਉਹਨਾਂ ਦੀ ਗੱਲ ਦੇ ਵਿੱਚ ਵਜਨ ਘੱਟ ਹੈ, ਤਾਂ ਉਹ ਹੈ ਜਿਹੜੇ ਰਿਜੈਕਟ ਕਰ ਦਿੰਦੇ ਹੁੰਦੇ ਆ। ਜਾਂ ਕਈ ਵਾਰੀ ਕੋਰਟ ਦੇ ਵਿੱਚ ਸਮਾਂ ਘੱਟ ਹੁੰਦਾ ਬਹਿਸ ਵਾਸਤੇ, ਉਹ ਟਾਈਮ ਗਾਹਾਂ ਦੇ ਦਿੰਦੇ ਆ, ਜਾਂ ਮਤਲਬ ਫੈਸਲਾ ਹੁੰਦਾ ਜਿਹੜਾ ਉਹ ਇੱਕ ਦੋ ਦਿਨ ਵਾਸਤੇ ਅੱਗੇ ਪੈਂਡਿੰਗ ਰੱਖ ਲੈਂਦੇ ਆ।
ਚਲੋ ਡਾਕਟਰ ਸਾਹਿਬ,
ਇਹ ਥੋੜਾ ਜਿਹਾ ਜਿਹੜਾ ਮਾਨਯੋਗ ਕੋਰਟਾਂ ਦਾ ਪ੍ਰੋਸੈਸ ਹੈ, ਇਹ ਥੋੜਾ ਜਿਹਾ ਸ਼ਾਂਤੀਪੂਰਵਕ ਚੱਲਣ ਵਾਲਾ ਹੁੰਦਾ ਤੇ ਸ਼ਾਂਤੀਪੂਰਵਕ ਨਾਲ ਹੀ ਚੱਲਦਾ।
ਆਪਾਂ ਆਪਾਂ ਦੁਪਹਿਰ ਤੱਕ ਦਾ ਆਪਾਂ ਦੁਪਹਿਰ ਤੱਕ ਦਾ ਇੰਤਜ਼ਾਰ ਕਰਦੇ ਹਾਂ ਵੀ ਅੱਜ ਬੇਲ ਮਿਲਦੀ ਹੈ ਜਾਂ ਨਹੀਂ ਮਿਲਦੀ, ਕੀ ਉਹਨਾਂ ਦੇ ਵਕੀਲਾਂ ਦੇ ਅੱਗੇ ਪੱਖ ਸਹੀ ਹੈ ਜਾਂ ਜੋ ਤੁਸੀਂ ਕਹਿ ਰਹੇ ਹੋ ਵੀ ਜੱਜ ਸਾਹਿਬ ਦੇਖਣੇ ਵੀ ਕਿਹਦਾ ਪੱਖ ਸ ਪਲੜਾ ਭਾਰੀ ਹੈ, ਫਿਰ ਉਹਨੂੰ ਬੇਲ ਮਿਲੇਗੀ।
ਦੇਖੋ, ਵਕੀਲ ਤਾਂ ਹਰ ਇੱਕ ਦਾ ਵਕੀਲ, ਕਿਸੇ ਜੇ ਕਿਸੇ ਕੋਲੇ ਕੋਈ ਪ੍ਰੂਫ ਨਹੀਂ ਹੈਗਾ ਵਕੀਲ ਸਾਹਿਬ ਤਾਂ ਉਹਨੂੰ ਵੀ ਕਹਿਣ ਕਹਿੰਦੇ ਹੁੰਦੇ ਆ, ਕਿਉਂਕਿ ਵਕੀਲਾਂ ਦਾ ਪ੍ਰੋਫੈਸ਼ਨ ਹੈ। ਉਹ ਪ੍ਰੋਫੈਸ਼ਨ ਦੇ ਵਿੱਚ ਹਰ ਇੱਕ ਨੂੰ ਮਤਲਬ ਇਸੇ ਤਰ੍ਹਾਂ ਹੀ ਉਹਨਾਂ ਨੇ ਕਹਿਣਾ ਹੁੰਦਾ ਔਰ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਬੇਲ ਦਵਾਵਾਂਗੇ। ਜਦੋਂ ਬੇਲ ਦਿੰਦੇ ਆ ਉਦੋਂ ਪਤਾ ਲੱਗਦਾ, ਜਾਂ ਜਦੋਂ ਬੇਲ ਰਿਜੈਕਟ ਹੋ ਜਾਂਦੀ ਆ ਉਦੋਂ ਪਤਾ ਲੱਗਦਾ। ਇਹ ਤਾਂ ਜਲਸਾ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂ, ਕਿਉਂਕਿ ਅੱਜ ਮਤਲਬ ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਵੀ ਮਾਨਯੋਗ ਕੋਰਟ ਦੇ ਵਿੱਚ ਅੱਜ ਬਿਆਨਬਾਜ਼ੀ ਹੋਣੀ ਹੈਗੀ ਇੱਥੇ ਹੈ।
ਚਲੋ ਜੀ
ਸਭ ਤੋਂ ਵੱਡੀ ਗੱਲ ਇਹ ਹੈ ਸੋਢੀ ਸਾਹਿਬ, ਇੱਕ ਕੀ ਹੋਇਆ ਨਾ, ਇੱਕ ਰਾਜਸਥਾਨ ਦੇ ਵਿੱਚ ਇੱਕ ਸਕੂਲ ਦੀ ਛੱਤ ਡਿੱਗ ਗਈ, ਜਿਹਦੇ ਵਿੱਚ ਪੰਜ ਬੱਚੇ ਮੌਕੇ ਤੇ ਮਾਰੇ ਗਏ, ਵੀਹ ਪੱਚੀ ਬੱਚੇ ਨੇ ਜਿਹੜੇ ਉਹ ਦੱਬ ਗਏ। ਮਤਲਬ ਸਭ ਤੋਂ ਮਾੜੀ ਗੱਲ ਘਟਨਾ ਹੋਈ। ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਮੌਤਾਂ ਦੀ ਗਿਣਤੀ ਹੈ ਜਿਹੜੀ ਉਹ ਹੋਰ ਨਾ ਵਧੇ।
ਜੀ ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਇਸ ਮੁੱਦੇ ਤੇ ਅਪਡੇਟ ਦਿੱਤੀ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਨਾਲ ਲਾਈਵ ਪ੍ਰੋਗਰਾਮ ਜੁੜੇ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡੇ ਅੱਜ ਦਾ ਮੇਨ ਮੁੱਦਾ ਸੀ ਕਿ ਅੱਜ ਜੀਜੇ ਤੇ ਸਾਲੇ ਦੇ ਦੋਨਾਂ ਤੇ ਸੁਣਵਾਈਆਂ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਅੱਜ ਵਿਕਰਮ ਮਜੀਠੀਆ ਦੀ ਬੇਲ ਲੱਗੀ ਹੋਈ ਹੈ। ਉਹਨਾਂ ਦੇ ਵਕੀਲਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਕਿ ਸਾਡੇ ਕੋਲ ਠੋਸ ਯਾਨੀ ਕਿ ਸਬੂਤ ਨੇ, ਅਸੀਂ ਹਾਈ ਕੋਰਟ ਚੋਂ ਬੇਲ ਲੈ ਕੇ ਰਵਾਂਗੇ। ਤੇ ਦੂਜਾ ਇੱਕ ਹੋਰ ਅਪਡੇਟ ਹੈ ਮਜੀਠੀਆ ਸਾਹਿਬ ਤੇ ਕਿ ਮਜੀਠੀਆ ਦੇ ਅੱਜ ਜਿਹੜੀ ਇਹਨਾਂ ਨੇ ਲਗਾਈ ਹੋਈ ਸੀ ਪਟੀਸ਼ਨ ਕਿ ਜੇਲ੍ਹ ਬਦਲੀ ਮੈਨੂੰ ਯਾਨੀ ਕਿ ਯੈਲੋ ਸਕੋਟ ਦਿੱਤੀ ਹੈ, ਉਸ ਦੇ ਉੱਪਰ ਅੱਜ ਏਡੀਬੀ ਪੰਜਾਬ ਜੇਲ੍ਹਾਂ ਨੇ ਉਸੇ ਕੋਰਟ ਦੇ ਵਿੱਚ ਆਪਣੀ ਜਵਾਬਦਾਰੀ ਦਾਖਲ ਕਰਨੀ ਹੈ। ਹੁਣ ਦੇਖਣਾ ਇਹ ਹੈ ਕਿ ਕੀ ਅੱਜ ਮਜੀਠੀਆ ਸਾਹਿਬ ਦੇ ਵਕੀਲ ਵਿਜੀਲੈਂਸ ਦੇ ਵਕੀਲਾਂ ਦੇ ਉੱਪਰ ਭਾਰੀ ਪੈਣਗੇ। ਜੇਕਰ ਭਾਰੀ ਪੈਂਦੇ ਨੇ ਤਾਂ ਹੋ ਸਕਦਾ ਕਿ ਦੁਪਹਿਰ ਤੋਂ ਬਾਅਦ ਅੱਜ ਵਿਕਰਮ ਮਜੀਠੀਆ ਦੇ ਜ਼ਮਾਨਤ ਦੇ ਆਰਡਰ ਆ ਵੀ ਸਕਦੇ ਹਨ, ਕੋਈ ਵੱਡੀ ਗੱਲ ਨਹੀਂ। ਤੇ ਦੂਸਰੇ ਪਾਸੇ ਜਿਵੇਂ ਗੱਲ ਚੱਲੀ ਕਿ ਸੁਖਬੀਰ ਬਾਦਲ ਦੀ, ਤਾਂ ਸੁਖਬੀਰ ਬਾਦਲ ਸਾਹਿਬ ਦੇ ਉੱਪਰ ਜਿਹੜਾ ਫਾਇਰ ਕੀਤਾ ਗਿਆ ਸੀ, ਉਹਨਾਂ ਨੇ ਕਿਹਾ ਹੈ ਕਿ ਮੇਰੀ ਜਿਹੜੀ ਜਾਂਚ ਹੈ ਉਹ ਸਹੀ ਨਹੀਂ ਕੀਤੀ ਪੰਜਾਬ ਪੁਲਿਸ ਨੇ, ਮੇਰੀ ਜਿਹੜੀ ਜਾਂਚ ਹੈ ਉਹ ਐਨ ਆਈ ਏ ਜਾਂ ਸੀਬੀਆਈ ਤੋਂ ਕਰਾਉਣੀ ਚਾਹੀਦੀ ਹੈ। ਉਹਨਾਂ ਦੇ ਉੱਪਰ ਹੀ ਅੱਜ ਇੱਕ ਵੱਡਾ ਫੈਸਲਾ ਆਉਣਾ ਹੈ। ਤੇ ਤੀਸਰਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਦੁਬਾਰਾ ਬਹਿਸ ਹੋਣੀ ਹੈ ਜ਼ਮਾਨਤ ਅਰਜ਼ੀ ਤੇ। ਦੇਖਦੇ ਆ ਦੋਸਤੋ, ਅੱਜ ਕਿਹਨੂੰ ਰਾਹਤ ਕੋਟਾ ਦਿੰਦੀ ਹੈ ਜਾਂ ਕਿਹਨੂੰ ਨਹੀਂ ਮਿਲਦੀ। ਇਹ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ, ਕਿਉਂਕਿ ਤਿੰਨੋਂ ਚਿਹਰੇ ਪੰਜਾਬ ਦੇ ਧੁਰੰਧਰ ਚਿਹਰੇ ਨੇ, ਤਿੰਨੋਂ ਧੁਰੰਧਰ ਲੀਡਰ ਨੇ, ਸਾਰੇ ਹੀ ਆਪਣੀ ਆਪਣੀ ਸੀਟਾਂ ਜਿੱਤ ਕੇ ਗਏ ਹੋਏ ਨੇ। ਹੁਣ ਦੇਖਦੇ ਆ ਕਿ ਅੱਜ ਕਿਹਨੂੰ ਰਾਹਤ ਮਿਲੇਗੀ ਜਾਂ ਕਿਹਨੂੰ ਨਹੀਂ ਮਿਲੇਗੀ। ਤੁਹਾਨੂੰ ਸਭ ਤੋਂ ਪਹਿਲਾਂ ਦੱਸੇਗਾ aone punjabi tv. ਤੇ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਵਿਸ਼ਾ ਸੀ ਗਿਆਰਾਂ ਵਜੇ ਦਾ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਵਿਸ਼ਾ ਲੈ ਕੇ। ਤੁਸੀਂ ਉੱਤੇ ਦੇਖੋ aone punjabi tv ਤੇ।